ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਪਹੁੰਚੇ ਹਾਂ ਬਈ ਆਪਾਂ ਲੌਂਗੋਵਾਲ ਪੈਟ ਸ਼ਾਪ ਤੇ, ਕਬੂਤਰਾਂ ਦੀ ਦੁਕਾਨ ਤੇ। ਤੇ ਬਾਈ ਕੋਲੇ ਆ ਰਹੇ ਨੇ ਘੈਂਟ ਘੈਂਟ ਕਬੂਤਰ। ਇੱਥੋਂ ਲੈ ਕੇ ਚੱਲਾਂਗੇ ਆਪਾਂ ਕਬੂਤਰ, ਜਿਹੜੇ ਆਪਾਂ ਗੇਬੇ ਕਰਾਂਗੇ ਆਪਣੇ ਸਬਸਕ੍ਰਾਈਬਰਾਂ ਨੂੰ। ਤੇ ਨਾਲੇ ਤੁਹਾਨੂੰ ਦੱਸ ਦਿੰਦੇ ਆ ਇੱਥੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਜਿਹੜੀ ਪਿਛਲੀ ਵੀਡੀਓ ਸੀ ਉਹਦੇ 'ਚ ਨੀਲਾ ਕਬੂਤਰ ਰਹਿ ਗਿਆ ਸੀ, ਇੱਕ ਨੀਲੀ ਕਬੂਤਰੀ ਸੀ। ਬਾਹਲੇ ਸਾਰੇ ਭਰਾਵਾਂ ਦੇ ਕਮੈਂਟ ਆਏ ਵੀ ਬਈ ਨੀਲੀ ਲਿਆਉਣੀ ਸੀ, ਤਾਂ ਅੱਜ ਬਈ ਆਪਾਂ ਨੀਲੀ ਲੈ ਕੇ ਚੱਲਾਂਗੇ। ਤੇ ਨਾਲੇ ਆਹ ਘੈਂਟ ਕਬੂਤਰ ਆਈ ਵੀ ਲੈ ਕੇ ਚੱਲਾਂਗੇ। ਚਾਰ ਪੰਜ ਜੋੜੇ ਲੈਣੇ ਆ ਬਈ ਆਪਾਂ। ਤੇ ਇੱਧਰ ਬਾਈ ਕੋਲੇ ਚਿੱਟੀਆਂ ਘੁੱਗੀਆਂ ਵੀ ਨੇ, ਜੇ ਕਿਸੇ ਨੇ ਲੈਣਾ ਹੋਵੇ ਜੋੜਾ। ਆਹ ਚਿੱਟੀਆਂ ਘੁੱਗੀਆਂ ਦਾ ਜੋੜਾ ਬਈ। ਤੇ ਆ ਜਾਓ ਬਈ, ਕਬੂਤਰ ਪਸੰਦ ਕਰਦੇ ਆ। ਉੱਤੋਂ ਵਾਲੇ ਚੋਂ ਨਹੀਂ ਲੈਣੇ ਆਪਾਂ, ਇਹਦੇ ਚੋਂ ਲਵਾਂਗੇ। ਆ ਜੋੜਾ ਬਈ ਨੀਲਿਆਂ ਦਾ ਕਿ ਦੋਨੇ ਕਬੂਤਰ ਨੇ? ਠੀਕ ਆ, ਇੱਕ ਤਾਂ ਬਈ ਆ ਨੀਲਿਆਂ ਦਾ ਜੋੜਾ ਦੇ ਦਿਓ, ਇਹ ਤਾਂ ਆਪਾਂ ਲੈਣੀ ਲੈਣਾਗਾ। ਬਾਕੀ ਦਿਖਾਇਓ ਬਈ ਮਾੜਾ ਜਿਹਾ ਜਿਹੜਾ ਗੁੜਕੀ ਜਾਂਦਾ ਕਬੂਤਰ ਕੱਢ ਕੇ ਨੀਲਾ। ਨੀਲੇ ਕਬੂਤਰ ਬਈ ਘੱਟ ਦੇਖਣ ਨੂੰ ਮਿਲਦੇ ਆ ਹਨਾ, ਤਾਂ ਉਹਦੇ ਕਰਕੇ ਬਾਹਲੇ ਕਮੈਂਟ ਆਏ ਸੀ ਵੀ ਨੀਲਾ ਲਿਆਉਣਾ ਸੀ। ਚਿੱਟੀਆਂ ਅੱਖਾਂ ਦਾ ਬਈ ਇਹ, ਦਿਖਾਉਂਦਾ ਬਾਈ, ਸ਼ੌਂਕ ਕਰਾਉਂਦਾਗਾ। ਦੇਖੋ ਬਈ, ਚਿੱਟੀਆਂ ਅੱਖਾਂ ਦਾ ਨੀਲਾ ਕਬੂਤਰ, ਪੱਲਾ ਵੀ ਦਿਖਾ ਦਿਓ ਬਈ। ਦੇਖੋ, ਇਹਦੇ ਨਾਲ ਕਬੂਤਰੀ ਵੀ ਹੈ ਇਹਦੇ ਵਰਗੀ। ਇੱਕ ਤਾਂ ਆਹ ਜੋੜਾ ਪਾ ਦਿਓ ਬਈ। ਕਬੂਤਰ ਪਵਾ ਲਿਆ, ਕਬੂਤਰੀ ਆ ਸੀ ਬਈ ਨੀਲੀ। ਕਬੂਤਰੀ ਵੀ ਚਿੱਟੀਆਂ ਅੱਖਾਂ ਦੀ ਆ ਬਈ, ਜਮਾ ਸੇਮ ਜੋੜਾ ਹੋ ਗਿਆ, ਦੋਨੇ ਚਿੱਟੀਆਂ ਅੱਖਾਂ ਦੇ ਨੇ। ਆਹ ਕੱਢ ਲਈ ਬਾਈ ਨੇ ਕਬੂਤਰੀ। ਆਹ ਦੇਖੋ ਬਈ, ਚਿੱਟੀਆਂ ਅੱਖਾਂ ਦੀ ਕਬੂਤਰੀ ਆ ਨੀਲੀ, ਪੱਲਾ ਜਮਾ ਸਾਫ ਆ ਬਈ, ਘੈਂਟ ਆ ਬਈ ਕਬੂਤਰੀ, ਵਧੀਆ ਕਬੂਤਰੀ ਆ ਬਈ, ਪਾ ਦੋ। ਲਓ ਜੀ, ਇੱਕ ਨੀਲਿਆਂ ਦਾ ਜੋੜਾ ਲੈ ਲਿਆ, ਇਹ ਆਪਾਂ ਨੂੰ ਦੇਖਦੇ ਸਾਰ ਹੀ ਪਸੰਦ ਆ ਗਿਆ, ਤਾਂ ਕਰਕੇ ਲੈ ਲਿਆ। ਤੇ ਇੱਕ ਬਈ ਆਹ ਦਿਖਾਇਓ ਬਈ ਕਬੂਤਰ ਆ ਜਿਹਦੇ ਠੱਲ ਪੈ ਰਹੀ ਆ। ਬਾਈ ਕੋਲੇ ਕਬੂਤਰ ਆਉਂਦੇ ਰਹਿੰਦੇ ਨੇ ਬਈ ਹਨਾ, ਜਿਵੇਂ ਬਾਜ਼ੀਆਂ ਤੋਂ ਉੱਡ ਕੇ ਆ ਗਏ ਤਾਂ ਕੋਈ ਵੇਚ ਗਿਆ ਦੁਕਾਨ ਤੇ, ਤਾਂ ਬਈ ਚੰਗੇ ਕਬੂਤਰ ਮਿਲਦੇ ਨੇ। ਤਾਂ ਇਸ ਵਾਰ ਬਾਈ ਕੋਲੇ ਘੈਂਟ ਘੈਂਟ ਕਬੂਤਰ ਆ ਰਹੇ ਸੀ ਤੇ ਆਪਾਂ ਲੈਣ ਆ ਗਏ। ਆਹ ਖੱਟੀਆਂ ਅੱਖਾਂ ਦਾ ਦੇਖੋ ਬਈ, ਚਿੱਟੀ ਨੋਕ ਆ ਬਈ, ਸੁਰਮੇ ਰੰਗੀ ਨੋਕ ਆ ਗਈ, ਬਹੁਤ ਘੈਂਟ ਕਬੂਤਰ ਆ। ਕਬੂਤਰੀ ਆ ਨਾ ਬਈ ਇਹ? ਹਾਂ, ਇੱਕ ਆ ਪਾ ਦਿਓ ਬਈ। ਇੱਕ ਉਹ ਬਈ ਨੀਲੀ ਠੱਲ ਵਾਲੀ ਕਬੂਤਰੀ ਬੈਠੀ ਹੈਗੀ। ਆਹ ਦੇਖੋ ਬਈ, ਘੈਂਟ ਕਬੂਤਰੀ ਆ ਪੂਰੀ, ਦੋ ਰੰਗੀ ਨੋਕ ਆ ਇਹਦੀ। ਦੇਖੋ, ਕਾਲੀ ਕਾਲੀ ਤੇ ਚਿੱਟੀ ਬਈ। ਤੇ ਕਬੂਤਰੀ ਦੀ ਅੱਖ ਦੇਖੋ ਬਈ, ਦੂਜੀ ਅੱਖ ਵੀ ਆਈਆਂ।
ਖੰਭ ਝਾੜੀ ਜਾਂਦੀ ਆ ਬਈ, ਆ ਕੱਢਣੀ ਪਊਗੀ, ਕੋਈ ਚੱਕਰ ਨਹੀਂ। ਕਬੂਤਰੀ ਵਧੀਆ ਆ ਵੀ ਦੇ ਦਿਓ ਬਈ। ਦੋ ਜੋੜੇ ਹੋ ਗਏ ਹਨਾ ਬਈ। ਤੇ ਇੱਕ ਬਈ ਆ ਕਾਲੀ ਪੂਛ ਵਾਲੀ ਦਿਖਾਇਓ। ਪੂਛ ਦੇਖੋ ਬਈ ਕਬੂਤਰੀ ਦੀ, ਜਮਾ ਪੈਨਸਲ ਵਾਲੀ ਪੂਛ ਹੈਗੀ। ਕਾਲੀ ਚੀਨੀ ਕਬੂਤਰੀ ਆ, ਕਾਲੇ ਪੰਜੇ ਨੇ। ਦੇਖੋ ਵੀ ਕਾਲੀ ਚੀਨੀ ਪੂਛ ਦੇਖੋ ਬਈ, ਜਮਾ ਪੈਨਸਲ ਵਾਲੀ ਪੂਛ ਆ। ਘੈਂਟ ਆ ਬਈ ਚੀਜ਼, ਆ ਵੀ ਪਾ ਦਿਓ। ਤਾਂ ਬਈ ਇੱਕ ਦੇਖਦੇ ਆ ਆਪਾਂ ਇਹਨਾਂ ਚੋਂ, ਆ ਸ਼ਾਖ ਆ, ਆ ਦਿਖਾਇਓ ਬਈ, ਆਹ ਕੱਢਿਓ। ਇਹ ਕਬੂਤਰ ਆ ਕਿ ਕਬੂਤਰੀ ਆ ਬਈ? ਕਬੂਤਰੀ। ਆਹ ਦੇਖੋ ਬਈ ਕਬੂਤਰੀ ਕਿੰਨੀ ਘੈਂਟ ਚੀਜ਼ ਆ, ਸ਼ਾਖੀ ਆ ਬਈ। ਕਰੋ ਸ਼ੌਂਕ, ਪੱਲਾ ਵੀ ਘੈਂਟ ਆ ਬਈ। ਬਾਕੀ ਖੰਭ ਝਾੜ ਕੇ ਨਵੇਂ ਕੱਢੂਗੀ ਹੁਣ। ਆ ਵੀ ਪਵਾ ਲਈ ਬਈ ਸ਼ਾਖੀ। ਤੇ ਇੱਕ ਬਈ ਇੱਕ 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 ਆ ਬੈਠੀ ਬਈ ਸ਼ਾਖੀ। ਇੱਕ ਉਹ ਕਬੂਤਰ ਵੀ ਬਾਜੀ ਤੋਂ ਉੱਡ ਕੇ ਆਇਆ ਲੱਗਦਾਗਾ, ਉਹਦੇ ਵੀ ਠੱਲ ਪਈ ਹੋਈ ਆ। ਆਹ ਦੇਖੋ ਬਈ, ਇਹ ਬੱਚਾ ਬਈ,
ਇਹ ਕਬੂਤਰ ਆ, ਉਹ ਕਬੂਤਰ ਦੀ।
ਅੱਛਾ ਠੀਕ ਆ। ਬਸ ਸ਼ਾਖੀ ਆ ਪਾ ਦਿਓ ਇੱਕ, ਸ਼ਾਖਿਆਂ ਦਾ ਜੋੜਾ ਹੋ ਜਾਊਗਾ। ਸਹੀ ਆ ਬਈ, ਓਕੇ ਆ। ਇੱਕ ਆ ਦਿਖਾਇਓ ਬਈ ਜਿਹਤੇ ਠੱਲ ਪੈ ਰਹੀ ਹੈਗੀ, 50 ਨੰਬਰ। ਆਹ ਦੇਖੋ ਬਈ, ਇਹ ਉੱਡ ਕੇ ਆਇਆ ਹੋਇਆ ਕਬੂਤਰ ਆ ਕਿਸੇ ਦਾ, ਬਾਈ ਕੋਲੇ ਵੇਚ ਜਾਂਦੇ ਨੇ ਹਨਾ ਮੁੰਡੇ ਖੁੰਡੇ। ਦੇਖੋ ਬਈ ਸਿਰ ਤੇ ਛਿੰਬ ਨੇ ਬਈ, ਦੇਖੋ ਕਰੋ ਸ਼ੌਂਕ। ਪੱਲਾ ਵੀ ਦਿਖਾ ਦਿਓ ਬਈ। ਹਾਂ ਇਹਦਾ ਵੀ ਝਾੜੀ ਜਾਂਦਾ ਪੱਲਾ, ਝਾੜ ਕੇ ਨਵਾਂ ਕੱਢੂਗਾ। ਕਬੂਤਰ ਆ ਬਈ ਇਹ, ਆ ਵੀ ਪਾ ਦਿਓ ਬਈ। ਇੱਕ ਬਈ ਆ ਰੱਤਿਆਂ ਦਾ ਆ ਵੀ ਕੱਢ ਦੋ ਜੋੜਾ, ਰੱਤਿਆਂ ਦਾ ਜੋੜਾ ਬਹੁਤ ਭਰਾ ਮੰਗਦੇ ਹੁੰਦੇ ਨੇ ਬਈ। ਆ ਤੁਹਾਨੂੰ ਗੇਬੇ ਕਰਨ ਵਾਸਤੇ ਲਈ ਜਾਂਦੇ ਆਂਗੇ ਕਬੂਤਰ, ਰੱਤਿਆਂ ਦਾ ਜੋੜਾ ਗਿਫਟ ਕਰਾਂਗੇ ਆਪਾਂ। ਦਿਖਾਉਂਦਾ ਬਾਈ ਸੈੱਟ ਕਰਕੇ। ਦੇਖੋ ਬਈ ਆਹ ਕਬੂਤਰ ਆ, ਉਹ ਦੂਜੀ ਕਬੂਤਰੀ ਆ ਬਈ ਇਹਦੀ ਹੈ। ਸਹੀ ਆ ਬਈ। ਦੇਖੋ ਬਈ ਪੱਲਾ ਘੈਂਟ ਆ ਚੀਜ਼, ਪਾ ਦਿਓ ਬਈ। ਆਹ ਗਿਫਟ ਹੀ ਕਰਾਂਗੇ ਬਈ ਆਪਾਂ। ਇਹਦੀ ਕਬੂਤਰੀ ਵੀ ਕੱਢ ਦਿਓ ਬਈ, ਆ ਬੈਠੀ।
ਆਹ ਕਬੂਤਰੀ ਆ ਬਈ, ਇੱਕ ਆਹ ਲੈਨੇ ਆ ਆਪਾਂ। ਦੇਖੋ ਅੱਖ ਦੇਖੋ ਬਈ ਕਬੂਤਰੀ ਦੀ, ਪੱਲਾ ਵੀ ਦਿਖਾ ਦਿਓ ਬਈ। ਸਹੀ ਆ ਬਈ, ਠੀਕ ਆ, ਸੋਹਣੀ ਆ, ਪਾ ਦਿਓ ਬਈ। ਆਹ ਰੱਤਿਆਂ ਦਾ ਜੋੜਾ ਬਈ ਉਹ ਭਰਾ ਨੂੰ ਦੇਵਾਂਗੇ ਜਿਹੜਾ ਹਰ ਵੀਡੀਓ ਦੇ ਥੱਲੇ ਰੱਤਿਆਂ ਦਾ ਜੋੜਾ ਮੰਗਦਾ ਹੁੰਦਾ। ਕਿੰਨੇ ਹੋ ਗਏ ਬਈ? 10, 5 ਜੋੜੇ ਹੋ ਗਏ। ਚਲੋ ਬਹੁਤ ਆ ਬਈ ਇੱਕ ਵਾਰੀ। ਬਾਕੀ ਬਈ ਆਹ ਕਬੂਤਰ ਹੈਗੇ ਬਾਈ ਕੋਲੇ, ਤੇ ਕਬੂਤਰ ਬਾਈ ਕੋਲੇ ਘੈਂਟ ਘੈਂਟ ਆਉਂਦੇ ਰਹਿੰਦੇ ਨੇ ਹਨਾ, ਮੁੰਡੇ ਜਵਾਕ ਵੇਚ ਜਾਂਦੇ ਨੇ ਬਈ ਬਾਜੀ ਤੋਂ ਫੜ ਫੁੜ ਕੇ ਹਨਾ। ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਆਹ ਨੰਬਰ ਆ ਬਈ। ਤੇ ਬਹੁਤ ਸਾਰੇ ਭਰਾਵਾਂ ਨੇ ਵੀਡੀਓ 'ਚ ਕਿਹਾ ਸੀ ਬਈ ਲੋਕੇਸ਼ਨ ਨਹੀਂ ਦੱਸੀ। ਲੋਕੇਸ਼ਨ ਆ ਬਈ ਲੌਂਗੋਵਾਲ, ਤੇ ਇੱਧਰ ਮੰਡੀ ਆ ਬਈ, ਇੱਧਰ ਬਾਜ਼ਾਰ ਆ, ਤੇ ਉਰੇ ਬਾਈ ਦੀ ਦੁਕਾਨ ਆ। ਨੰਬਰ ਬਈ ਤੁਹਾਨੂੰ ਹੋਰ ਦਿੰਨੇ ਆਗੇ, ਫੋਕਸ ਨਹੀਂ ਹੋ ਰਿਹਾ, ਇੱਕ ਮਿੰਟ ਬਈ। ਆਹ ਲਓ ਬਈ, ਆਹ ਨੰਬਰ ਤੇ ਕਰਕੇ ਨਾ ਕਾਲ ਤੁਸੀਂ ਬਾਈ ਤੋਂ ਪੁੱਛ ਸਕਦੇ ਹੋ ਹਨਾ, ਕਬੂਤਰ ਲੈ ਸਕਦੇ ਹੋ ਜਦੋਂ ਚੰਗੇ ਚੰਗੇ ਕਬੂਤਰ ਆਉਣ ਤਾਂ ਬਈ ਕਰ ਸਕਦੇ ਹੋ ਗੱਲਬਾਤ। ਬਾਕੀ ਬਈ ਆਹ ਬਜੀ ਸਪੈਰਟ ਨੇ ਬਾਈ ਕੋਲੇ, ਇਹਦਾ ਕੀ ਰੇਟ ਆ ਬਈ ਹੁਣ? 600 ਦਾ ਜੋੜਾ, ਓਕੇ। ਤਾਂ ਬਈ ਆਹ ਚਿੜੀਆਂ ਨੇ, ਤੇ ਜ਼ਿਆਦਾਤਰ ਬਾਈ ਕਬੂਤਰਾਂ ਦਾ ਹਨਾ ਕੰਮ ਕਰਦਾਗਾ ਤੇ ਕੁੱਤਿਆਂ ਦਾ ਕੰਮ ਕਰਦਾ, ਇਹਦੇ ਰਿਲੇਟਡ ਤੁਸੀਂ ਕਰ ਸਕਦੇ ਹੋ ਗੱਲ। ਤੇ ਆਹ ਘੁੱਗੀਆਂ ਬਾਰੇ ਵੀ ਕਰ ਸਕਦੇ ਹੋ। ਅੰਦਰ ਲਵਬਰਡ ਵੀ ਬੈਠੇ ਨੇ ਤੇ ਕੁਛ ਕਬੂਤਰ ਬਈ ਅੰਦਰ ਨੇ, ਆਹ ਵੀ ਦਿਖਾ ਦਿੰਨੇ ਆ। ਆਹ ਕੁਛ ਕੁ ਕਬੂਤਰ ਅੰਦਰ ਨੇ ਬਈ, ਆ ਬੈਠੇ, ਤੇ ਆਹ ਲਵਬਰਡ ਨੇ ਬਈ ਇੱਧਰ, ਬਾਕੀ ਆ ਬੈਠੇ ਕਬੂਤਰ। ਤਾਂ ਬਈ ਆਹ ਜਾਨਵਰ ਨੇ ਬਾਈ ਦੀ ਦੁਕਾਨ ਤੇ ਇਸ ਟਾਈਮ। ਤੇ ਲੋਕੇਸ਼ਨ ਤੁਹਾਨੂੰ ਦਿਖਾਤੀ ਬਈ, ਦੁਬਾਰੇ ਦਿਖਾ ਦਿੰਨੇ ਆ। ਇੱਧਰ ਬਾਜ਼ਾਰ ਆ ਲੌਂਗੋਵਾਲ ਦਾ, ਆਹ ਮੰਡੀ ਆ, ਤੇ ਇੱਧਰ ਦੁਕਾਨ ਆ ਜਿੱਥੇ ਆਪਾਂ ਖੜੇ ਆ, ਆਹ ਲੋਕੇਸ਼ਨ ਆ ਬਾਈ। ਬਾਕੀ ਬਈ ਚੱਲ ਕੇ ਮਿਲਦੇ ਆ ਆਪਾਂ, ਲੈ ਕੇ ਚੱਲਦੇ ਆ ਕਬੂਤਰ। ਡੱਬਾ ਆਹ ਚੱਕ ਲਿਆ, ਰੱਖ ਕੇ ਗੱਡੀ 'ਚ ਚੱਲਦੇ ਆ ਆਪਾਂ। ਆ ਰਖਾਇਓ ਬਈ ਮਾੜਾ ਜਿਹਾ ਗੱਡੀ 'ਚ। ਲਓ ਜੀ, ਕਬੂਤਰ ਹੋ ਗਏ ਆਪਣੇ ਸਾਰੇ ਪੈਕ ਗੇਬੇ ਵਾਲੇ, ਇਹ ਆਪਾਂ ਗੇਬੇ ਹੀ ਕੱਢਾਂਗੇ। ਲਓ ਜੀ, ਓਕੇ ਆ ਕੰਮ। ਕਬੂਤਰ ਆਪਾਂ ਲੈ ਲਏ ਬਈ, ਅਗਲੇ ਪਾਰਟ 'ਚ ਕੱਢਾਂਗੇ ਗੇਬੇ। ਜੇ ਕਿਸੇ ਭਰਾ ਨੂੰ ਕਬੂਤਰ ਨਹੀਂ ਵੀ ਚਾਹੀਦੇ ਤੇ ਗੇਬੇ 'ਚ ਆ ਗਿਆ ਉਹਦਾ ਨਾਮ, ਉਹਨੂੰ ਦੇਵਾਂਗੇ ਕਬੂਤਰਾਂ ਦੇ ਜੋੜੇ ਦੇ ਪੈਸੇ। ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ, ਦੱਬ ਦਿਓ ਬਟਨ। ਮਿਲਦੇ ਆ ਪਾਰਟ 2 'ਚ।